ਲੈ ਬਈ ਲੱਗ ਜੂ ਪਤਾ ਕਿੰਨਾ ਖਾਦਾ ਕਿੱਲੇ ਦਾ ਤੇਲ ਇਹਨੇ। ਦੂਜਾ ਗੇਅਰ ਸੀ, ਫੁੱਲ ਲੈਫਟ ਸਿੱਟੀ ਸੀ, 11 ਫੁੱਟਾ ਰੋਟਾਵੇਟਰ ਸੀਗਾ। ਆਪਾਂ ਸੀਗੇ 7:45 ਤੱਕ ਸੀਗੇ ਬਈ ਪੂਰੇ। ਕੀ ਹਾਲ ਚਾਲ ਆ ਬਾਬੇ, ਹੋਰ ਠੀਕ ਠਾਕ ਹੋ? ਇਹ ਰਾਤ ਤਵੀਆਂ ਮਾਰਦੇ ਸੀ ਆਪਾਂ, ਅੱਜ ਸੁਪਰ ਸੀਡਰ ਨਾਲ ਕਣਕ ਬੀਜੀ ਜਾਂਦੇ ਆ। 65 ਬਾਈ ਟਰੈਕਟਰ ਆ DI, 11 ਫੁੱਟਾ ਸੁਪਰਸੀਡਰ ਆ। ਤੇ ਆਪਾਂ ਐਵਰੇਜ ਕੱਢਦੇ ਆ, ਕੋਈ ਕਿੰਨਾ 7 ਕਹੀ ਜਾਂਦਾ, ਕੋਈ 8। ਸਹੀ ਤੁਹਾਨੂੰ ਐਵਰੇਜ ਕੱਢ ਕੇ ਦੱਸਾਂਗੇ ਵੀ 65 ਬਾਈ ਟਰੈਕਟਰ ਕਿੰਨਾ ਤੇਲ ਖਾਂਦਾ। ਠੀਕ ਆ, ਇੱਥੇ ਆਪਾਂ ਕਿੱਲੇ ਦੀ ਨਿਸ਼ਾਨੀ ਲਾ ਦਿੰਨੇ ਆ, ਤੇਲ ਵੀ ਮਿਣ ਲਾਂਗੇ ਆਪਾਂ ਪਹਿਲਾਂ, ਤੇ ਫੇਰ ਆਪਾਂ ਕਰਾਂਗੇ ਚੈੱਕ ਵੀ ਕਿੰਨਾ ਤੇਲ ਖਾਦਾ ਸਹੀ ਹੈ ਨੇ। ਆ ਰਿਹਾ ਬਾਬੇ ਵਾਹਣ ਆਪਣਾ, 4 ਕਿੱਲਾ ਬਾਈ ਚੌੜੀ ਆ ਤੇ 4 ਕਿੱਲੇ ਬਾਈ ਆਏ ਨੂੰ ਆ। ਕਰਮਾ ਮਾਰ ਲੈਂਦੇ ਆਪਾਂ, ਕਿੱਲਾ ਦੀ ਨਿਸ਼ਾਨੀ ਲਾ ਲਾਂਗੇ ਕਿੱਥੇ ਜੇ ਬਣਦੀ ਆ। 1 1 2 3 4 5 6 7 8 9 10 11 12 13 14 15 16 17 18 19 20 21 22 23 24 25 26 27 28 29 30 31 32 33 34 35 36 37 38 40 ਕੁ ਬਣਦੇ ਸੀਗੇ ਯਾਰ ਥੋੜ੍ਹਾ ਜਿਹਾ ਨਾ। ਚਲ ਆਪਾਂ ਕਿੱਲੇ ਦੀ ਨਿਸ਼ਾਨੀ ਲਾ ਲੈਂਦੇ ਇੱਥੋਂ। ਤੇ 40 ਦਾ ਹੈਗਾ ਕਿੱਲਾ ਬਾਈ, ਤੇ 10 ਕਰਮਾਂ ਤੇ ਕਿੱਲਾ ਬਣਦਾ ਹਨਾ। ਇਧਰੋਂ ਆਹ ਗੇੜਾ ਲੈ ਕੇ ਆਊਗਾ ਇੱਥੇ ਜੇ, ਇੱਥੋਂ ਇਹ ਤੋਂ ਬਾਅਦ ਆਪਾਂ ਤੇਲ ਮਿਣ ਲੈਂਦੇ ਹਾਂ।
1, 2, 3, 4, 5, 6, 7, 8, 9, 10। ਲੈ ਬਾਬੇ, ਇੱਥੇ ਕਿੱਲਾ ਬਣ ਗਿਆ। ਆਹ ਰੱਖ ਲੈਂਦੇ ਆਪਾਂ, ਠੀਕ ਹੈ ਨਾ? ਇੱਥੇ ਬਣ ਗਿਆ ਕਿੱਲਾ ਆਪਣਾ। ਹੁਣ ਥੋੜੀ ਜਿਹੀ ਬਗੀਰੀ ਮਾਰ ਲੈਂਦੇ ਵਿੱਚ ਤੇ ਚਲਾਂ ਯਾਰ ਲੰਮੇ। ਹੁਣ ਇੱਥੇ ਤਾਂ ਕਿੱਲਾ ਬਣ ਗਿਆ, ਠੀਕ ਹੈ ਨਾ? 1, 2, 3, 4, 5, 6, 7, 8, 9, 10। ਬਸ ਇੱਕ ਗੇੜਾ ਲਿਆਊਗਾ, 10 ਕਰਮਾਂ ਤੇ ਕਿੱਲਾ ਬਣਦਾ। ਇਹ ਤੋਂ ਬਾਅਦ ਆਹ ਗੇੜੇ ਤੇ ਆਪਾਂ ਤੇਲ ਮਿਣ ਲੈਂਦੇ ਆ, ਉਹ ਕਰਚਿਆਂ ਤੱਕ ਵੇਖ ਲਾਂਗੇ ਕਿੱਲਾ ਬਣਦਾ ਉੱਥੇ, ਇਹ ਕਿੰਨਾ ਖਾਂਦਾ। ਲਓ ਵੀ ਬਾਬੇ, ਇੱਥੋਂ ਉਹ ਕਰਚਿਆਂ ਤੱਕ ਵੇਖਣਾ ਆਪਾਂ, ਤੇਲ ਮਿਣ ਲੈਂਦੇ। ਇਹ ਹੈਗਾ ਹੁਣ ਬਾਈ ਜੀ, ਇਹ ਤੇ ਹੈਗਾ 1, 1, 2, 3, 4, 5, 6, 7, ਅੱਠਵੇਂ ਤੋਂ ਥੋੜਾ ਜਿਹਾ ਥੱਲੇ ਆ, ਜਾਣੀ ਕਿ 7:30 ਤੋਂ 7:45 ਆ। ਮੁੜ ਕੇ ਆਪਾਂ ਕਿੱਲਾ ਉਹ ਕਰਚਿਆਂ ਤੱਕ ਮਾਰ ਕੇ ਵੇਹਣੇ ਫੇਰ ਆਪਾਂ, ਠੀਕ ਹੈ। ਲੈ ਬਈ, ਇੱਥੋਂ ਆਪਾਂ 10 ਕਰਮਾਂ ਮਾਰ ਲਈਆਂ, ਉਹ ਖਾਲ ਤੇ ਆਪਾਂ ਨਿਸ਼ਾਨੀ ਲਾਈ ਵੀ ਆ। ਕਿੱਲਾ ਬਾਈ ਕਿੱਲਾ ਬਣ ਜੂ ਇੱਕ, 7:45 ਤੱਕ ਟਰੈਕਟਰ ਤੇ ਤੇਲ ਆ। ਤੇ ਬਾਬਿਓ ਤੇ ਫੇਰ ਵੇਹਣੇ ਆ ਕਿੰਨਾ ਤੇਲ ਐਵਰੇਜ ਕੱਢਦਾ। ਓਕੇ ਓਕੇ ਬਾਬੇ, ਤੁਸੀਂ ਦੇਖ ਸਕਦੇ ਹੋ ਲੈਫਟ ਵੀ ਫੁੱਲ ਸਿੱਟੀ ਵੀ ਹੈ ਤੇ ਦੂਜੇ ਗੇਅਰ ਲਾਇਆ ਵਾ ਟਰੈਕਟਰ ਦਾ, ਪੂਰਾ ਲੋਡ ਚ ਆਉਂਦਾ। ਤੇ ਦੇਖਦੇ ਆ ਐਵਰੇਜ ਕਿਵੇਂ ਕੱਢਦਾ ਹੈ, ਦੇਖਦੇ ਰਹੋ ਵੀਡੀਓ ਨੂੰ ਐਂਡ ਤੱਕ। ਲੋ ਬਈ, ਆਪਾਂ ਜਿਹੜਾ 7 ਕਰਮਾ ਮਿਲਿਆ ਸੀ, ਇੱਥੇ 10 ਕਰਮਾ ਮਿਲਦੇ ਸੀ ਤੇ ਆਪਾਂ ਕਿੱਲਾ ਪੂਰਾ ਬੀਜਤਾ, ਠੀਕ ਆ। ਹੁਣ ਆਪਾਂ ਇਹਦਾ ਤੇਲ ਚੈੱਕ ਕਰ।
ਲੈ ਬਈ, ਲੱਗ ਜੂ ਪਤਾ ਕਿੰਨਾ ਖਾਦਾ ਕਿੱਲੇ ਦਾ ਤੇਲ ਇਹਨੇ। ਦੂਜਾ ਗੇਅਰ ਸੀ, ਫੁੱਲ ਲੈਫਟ ਸਿੱਟੀ ਸੀ, 11 ਫੁੱਟਾ ਰੋਟਾਵੇਟਰ ਸੀਗਾ। ਆਪਾਂ ਸੀਗੇ 7:45 ਤੱਕ ਸੀਗੇ ਬਈ ਪੂਰੇ। ਇੱਕ ਹੁਣ ਰਹਿ ਗਏ 1, 2, 3, 4, 5, 6 ਤੇ 5:45 ਇਹ ਆ, 6:45 ਯਾਨੀ ਕਿ 7:45 ਸੀਗਾ ਤੇ ਹੁਣ ਰਹਿ ਗਿਆ ਇਹ 6:45। ਪਹਿਲਾਂ ਸੀਗਾ ਤੇਲ 1, 2, 3, 4, 5, 6, 7, 6:45। ਪਹਿਲਾਂ ਸੀਗਾ ਤੇਲ ਇੱਥੇ 7:45, ਇੱਕ ਟੱਕ ਖਾ ਗਿਆ ਯਾਨੀ ਕਿ। ਹੁਣ 6:45 ਆ, ਉਦੋਂ 7:45 ਸੀਗਾ। ਪੂਰਾ ਕਿੱਲਾ ਬੀਜਿਆ ਗਿਆ, 5 ਲੀਟਰ ਤੇਲ ਖਾ ਗਿਆ ਬਈ। ਪੂਰੇ ਦੂਜੇ ਗੇਅਰ ਤੇ ਸੀਗਾ, ਦੂਜਾ ਗੇਅਰ ਲਾਇਆ ਸੀ ਤੇ।